ਅੱਜ ਦੀ ਘਟਨਾ ਮੱਧ ਪ੍ਰਦੇਸ਼ ਦੇ Gwalior ਦੇ ਵਿੱਚ ਇੱਕ ਏਰੀਆ ਪੈਂਦਾ ਠਾਠੀਪੁਰ, ਉੱਥੇ ਜਾਗਰਤੀ ਨਗਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਰਵੀ ਦੱਤ ਦੁਬੇ, ਉਹਨਾਂ ਦੀ ਪਤਨੀ ਭਾਰਤੀ ਦੁਬੇ, ਇੱਕ ਬੇਟੀ ਕ੍ਰਿਤਿਕਾ, ਦੂਜੀ ਬੇਟੀ ਹੁੰਦੀ ਹੈ 17 ਸਾਲ ਦੀ ਸੋਨਾਲੀ ਦੁਬੇ ਤੇ ਇੱਕ ਬੇਟਾ ਹੁੰਦਾ ਹੈ ਰੁਪਿੰਦਰ ਦੁਬੇ। ਪੰਜ ਜਣਿਆਂ ਦਾ ਪਰਿਵਾਰ ਹੁੰਦਾ ਹੈ। ਜਿਹੜਾ ਰਵੀ ਦੱਤ ਦੁਬੇ ਹੁੰਦੇ ਨੇ, ਇਹ ਕਲੈਕਟਰੇਟ ਦੇ ਵਿੱਚ ਕਲਰਕ ਹੁੰਦੇ ਨੇ। ਆਪਣੀ ਨੌਕਰੀ ਦੌਰਾਨ ਇਹਨਾਂ ਨੇ ਬਹੁਤ ਵਧੀਆ ਇਨਵੈਸਟਮੈਂਟ ਕੀਤੀ ਹੁੰਦੀ ਹੈ, ਪ੍ਰਾਪਰਟੀ ਬਹੁਤ ਬਣਾਈ ਹੁੰਦੀ ਹੈ, ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ। ਵੱਡੀ ਬੇਟੀ ਕ੍ਰਿਤਿਕਾ ਜਿਹੜੀ ਹੁੰਦੀ ਹੈ, ਉਹ ਵਿਆਹ ਦੇ ਲਾਇਕ ਹੁੰਦੀ ਹੈ ਤੇ ਉਹਦਾ ਰਿਸ਼ਤਾ ਕੀਤਾ ਜਾਂਦਾ ਹੈ Gwalior ਦੇ ਨੇੜੇ ਭਿੰਡ ਜ਼ਿਲ੍ਹਾ ਇੱਕ, ਉੱਥੇ ਦੇ ਰਹਿਣ ਵਾਲੇ ਰਾਮ ਮੋਹਨ ਦੇ ਨਾਲ। ਬੜੀ ਧੂਮਧਾਮ ਦੇ ਨਾਲ ਵਿਆਹ ਕੀਤਾ ਜਾਂਦਾ ਹੈ। ਰਵੀ ਦੱਤ ਦੁਬੇ ਨੂੰ ਲੱਗਦਾ ਸੀ ਵੀ ਜਿਹੜੀ ਜ਼ਿੰਮੇਵਾਰੀ ਸੀ, ਇੱਕ ਜ਼ਿੰਮੇਵਾਰੀ ਤੋਂ ਫਾਰਗ ਹੋਏ, ਇੱਕ ਬੇਟੀ ਦਾ ਵਿਆਹ ਹੋਇਆ ਤੇ ਪਿੱਛੇ ਇੱਕ ਬੇਟੀ ਤੇ ਇੱਕ ਬੇਟਾ ਰਹਿ ਜਾਂਦੇ ਨੇ। ਪਰ ਇਹ ਉਹਨਾਂ ਦੀ ਗਲਤਫਹਿਮੀ ਸੀ। ਵਿਆਹ ਤੋਂ ਕੁਝ ਦਿਨ ਬਾਅਦ ਹੀ ਰਾਮ ਮੋਹਨ ਤੇ ਰਾਮ ਮੋਹਨ ਦਾ ਜਿਹੜਾ ਪਰਿਵਾਰ ਸੀ, ਉਹ ਕ੍ਰਿਤਿਕਾ ਤੇ ਦਬਾਅ ਬਣਾਉਣਾ ਸ਼ੁਰੂ ਕਰਦੇ ਨੇ ਵੀ ਤੇਰੇ ਪਿਤਾ ਕਲੈਕਟਰੇਟ ਦੇ ਵਿੱਚ ਲੱਗੇ ਨੇ ਤੇ ਰਾਮ ਮੋਹਨ ਨੂੰ ਕੋਈ ਨਾ ਕੋਈ ਨੌਕਰੀ ਲਵਾਓ ਉੱਥੇ। ਉਹ ਹੈਰਾਨ ਰਹਿ ਜਾਂਦੀ ਹੈ, ਪੜ੍ਹੀ ਲਿਖੀ ਲੜਕੀ ਸੀ ਉਹ ਵੀ, ਪਰਿਵਾਰ ਪੜ੍ਹਿਆ ਲਿਖਿਆ ਸੀ। ਉਹ ਕਹਿੰਦੀ ਵੀ ਐਵੇਂ ਕਿਵੇਂ ਹੋ ਸਕਦਾ ਹੈ? ਪਰ ਉੱਤੇ ਜਦੋਂ ਦਬਾਅ ਬਣਾਇਆ ਜਾਂਦਾ, ਆਪਣੇ ਪਿਤਾ ਨਾਲ ਗੱਲ ਕਰਦੀ ਹੈ ਤੇ ਰਵੀ ਦੱਤ ਜਿਹੜੇ ਦੁਬੇ ਹੁੰਦੇ ਨੇ, ਉਹ ਕਹਿੰਦੇ ਨੇ ਵੀ ਇਹ ਇੰਪੋਸੀਬਲ ਹੈ, ਮੈਂ ਐਸਾ ਕੁਝ ਨਹੀਂ ਕਰ ਸਕਦਾ, ਮੈਂ ਉੱਥੇ ਕਲਰਕ ਹਾਂ, ਕਲੈਕਟਰ ਨਹੀਂ। ਪਰ ਉਹ ਪਰਿਵਾਰ ਨਹੀਂ ਮੰਨਦਾ। ਇੱਥੋਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਅਣਬਣ ਸ਼ੁਰੂ ਹੁੰਦੀ ਹੈ, ਲੜਾਈ ਝਗੜੇ ਵੱਧਦੇ ਨੇ। ਜਦੋਂ ਲੜਾਈ ਝਗੜੇ ਜ਼ਰੂਰਤ ਤੋਂ ਜ਼ਿਆਦਾ ਵੱਧ ਜਾਂਦੇ ਨੇ, ਕ੍ਰਿਤਿਕਾ ਆਪਣੇ ਘਰ ਵਾਪਸ ਆ ਜਾਂਦੀ ਹੈ ਆਪਣੇ ਪਿਓ ਦੇ ਕੋਲ, ਇੱਥੇ ਰਹਿਣਾ ਸ਼ੁਰੂ ਕਰਦੀ ਹੈ ਤੇ ਉਹਨੂੰ ਆਈ ਨੂੰ ਹਜੇ ਕੁਝ ਸਮਾਂ ਹੋਇਆ ਹੁੰਦਾ ਹੈ। 4 ਅਗਸਤ 2021 ਨੂੰ ਸਾਰਾ ਪਰਿਵਾਰ ਖਾਣਾ ਖਾਣ ਤੋਂ ਬਾਅਦ ਸੌਂ ਜਾਂਦਾ ਹੈ, ਕਿਉਂਕਿ ਜਿਹੜੇ ਸਾਰੇ ਬੈੱਡਰੂਮ ਸੀ ਫਸਟ ਫਲੋਰ ਤੇ ਹੁੰਦੇ ਨੇ। ਇੱਕ ਰੂਮ ਦੇ ਵਿੱਚ ਰਵੀ ਦੱਤ ਜਾ ਕੇ ਸੌਂ ਜਾਂਦੇ ਨੇ, ਦੂਜੇ ਰੂਮ ਦੇ ਵਿੱਚ ਭਾਰਤੀ ਦੁਬੇ ਤੇ ਉਹਨਾਂ ਦੀਆਂ ਦੋਨੋਂ ਬੇਟੀਆਂ ਤੇ ਬੇਟਾ ਉਹ ਸੌਂ ਜਾਂਦੇ ਨੇ। ਰਾਤ ਦੇ 2 ਵਜੇ, ਯਾਨੀ ਕਿ 5 ਅਗਸਤ ਹੋ ਜਾਂਦਾ ਹੈ, ਇੱਕ ਬੜੀ ਜ਼ੋਰਦਾਰ ਆਵਾਜ਼ ਆਉਂਦੀ ਹੈ ਗੋਲੀ ਦੀ। ਫਾਇਰ ਹੁੰਦਾ ਹੈ, ਫਾਇਰ ਬਹੁਤ ਨੇੜੇ ਹੁੰਦਾ, ਉਹਨਾਂ ਨੂੰ ਲੱਗਦਾ ਵੀ ਉਹਨਾਂ ਦੇ ਘਰ ਦੇ ਵਿੱਚ ਹੋਇਆ। ਸਾਰਾ ਪਰਿਵਾਰ ਇੱਕਦਮ ਉੱਠਦਾ ਹੈ। ਹੁਣ ਇੱਕੋ ਕਮਰੇ ਦੇ ਵਿੱਚ ਸੁੱਤੇ ਪਏ ਸੀ ਤਿੰਨੋਂ ਬੱਚੇ ਤੇ ਭਾਰਤੀ। ਉਹਨਾਂ ਨੂੰ ਲੱਗਦਾ ਵੀ ਉਹਨਾਂ ਦੇ ਘਰ ਦੇ ਵਿੱਚ ਫਾਇਰਿੰਗ ਹੋਈ ਹੈ। ਸਾਰੇ ਡਰ ਜਾਂਦੇ ਨੇ, ਅੰਦਰੋਂ ਦਰਵਾਜ਼ਾ ਬੰਦ ਕਰ ਲਿਆ ਜਾਂਦਾ, ਕੋਈ ਵੀ ਬਾਹਰ ਨਹੀਂ ਨਿਕਲਦਾ। ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ, ਅੱਧਾ ਪੌਣੇ ਘੰਟੇ ਬਾਅਦ ਕ੍ਰਿਤਿਕਾ ਹਿੰਮਤ ਕਰਦੀ ਹੈ, ਦਰਵਾਜ਼ਾ ਖੋਲ੍ਹਦੀ ਹੈ, ਬਾਹਰ ਜਾਂਦੀ ਹੈ। ਡਰਦੇ ਡਰਦੇ ਉਹ ਬਲਬ ਔਨ ਕਰਦੀ ਹੈ ਤੇ ਫਿਰ ਦੇਖਦੀ ਹੈ ਵੀ ਘਰ ਦੇ ਵਿੱਚ ਉਹਨੂੰ ਕੋਈ ਵੀ ਨਹੀਂ ਦਿਖਦਾ। ਉਹ ਆਪਣੇ ਪਿਤਾ ਦੇ ਬੈੱਡਰੂਮ ਦੇ ਵਿੱਚ ਜਾਂਦੀ ਹੈ, ਉੱਥੇ ਜਾ ਕੇ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਬੈੱਡ ਦੇ ਉੱਪਰ ਉਹਦੇ ਪਿਤਾ ਦੀ ਲਾਸ਼ ਪਈ ਹੁੰਦੀ ਹੈ ਖੂਨ ਦੇ ਨਾਲ ਲੱਥਪੱਥ, ਪੂਰਾ ਬੈੱਡ ਤੇ ਫਰਸ਼ ਖੂਨ ਦੇ ਨਾਲ ਰੰਗਿਆ ਪਿਆ ਹੁੰਦਾ। ਪੂਰਾ ਪਰਿਵਾਰ ਉੱਥੇ ਪਹੁੰਚਦਾ। ਪਰਿਵਾਰ ਦੀਆਂ ਚੀਕਾਂ ਸੁਣ ਕੇ ਆਲੇ ਦੁਆਲੇ ਗੁਆਂਢੀ ਜਾਗਦੇ ਨੇ। ਗੁਆਂਢੀ ਉੱਥੇ ਪਹੁੰਚਦੇ ਨੇ, ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ। ਹੁਣ ਕਲੈਕਟਰੇਟ ਦੇ ਵਿੱਚ ਕਲਰਕ ਸੀ, ਉਹਨਾਂ ਦਾ ਕਾਫੀ ਨਾਮ ਸੀ ਤੇ ਪੁਲਿਸ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ। ਬਾਡੀ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਫੋਰੈਂਸਿਕ ਟੀਮਾਂ ਉੱਥੇ ਆਪਣੀ ਜਾਂਚ ਸ਼ੁਰੂ ਕਰਦੀਆਂ ਨੇ।
ਪੁਲਿਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ। ਹੁਣ ਪਹਿਲਾਂ ਤਾਂ ਇਹ ਲੱਗਦਾ ਸੀ, ਕਿਉਂਕਿ ਪਰਿਵਾਰ ਦਾ ਕਹਿਣਾ ਸੀ ਜਿਹੜੇ ਦੂਜੇ ਕਮਰੇ ਦੇ ਵਿੱਚ ਸੁੱਤੇ ਪਏ ਸੀ, ਵੀ ਅਸੀਂ ਸੁੱਤੇ ਪਏ ਸੀ, ਸਾਨੂੰ ਗੋਲੀ ਦੀ ਆਵਾਜ਼ ਆਈ ਤੇ ਅਸੀਂ ਸਾਰੇ ਡਰ ਗਏ, ਅਸੀਂ ਕਾਫੀ ਦੇਰ ਅੰਦਰੋਂ ਬਾਹਰ ਨਹੀਂ ਨਿਕਲੇ। ਹੁਣ ਪਹਿਲੀ ਗੱਲ ਪੁਲਿਸ ਨੂੰ ਇਹ ਲੱਗਦੀ ਹੈ ਵੀ ਕੋਈ ਲੁੱਟ ਦੇ ਇਰਾਦੇ ਦੇ ਨਾਲ ਦਾਖਲ ਹੋਇਆ, ਉਸ ਦੌਰਾਨ ਰਵੀ ਦੱਤ ਦੀ ਅੱਖ ਖੁੱਲੀ ਤੇ ਉਹਨਾਂ ਨੇ ਗੋਲੀ ਮਾਰੀ, ਕਿਉਂਕਿ ਢਿੱਡ ਦੇ ਵਿੱਚ ਗੋਲੀ ਮਾਰੀ ਗਈ ਹੁੰਦੀ ਹੈ। ਪਰ ਜਦੋਂ ਘਰ ਦੇ ਵਿੱਚ ਦੇਖਿਆ ਜਾਂਦਾ, ਘਰ ਦੇ ਵਿੱਚੋਂ ਕੋਈ ਵੀ ਕੀਮਤੀ ਸਮਾਨ ਜਾਂ ਹੋਰ ਵੀ ਕੋਈ ਸਮਾਨ ਗਾਇਬ ਨਹੀਂ ਹੁੰਦਾ, ਸਾਰੀਆਂ ਚੀਜ਼ਾਂ ਆਪੋ ਆਪਣੀ ਜਗ੍ਹਾ ਤੇ ਹੁੰਦੀਆਂ ਨੇ। ਇਹ ਥਿਉਰੀ ਉਹਨਾਂ ਦੀ ਸਿਰੇ ਤੋਂ ਖਾਰਜ ਹੋ ਜਾਂਦੀ ਹੈ। ਫਿਰ ਦੂਜੇ ਪਾਸੇ ਚੈੱਕ ਕੀਤਾ ਜਾਂਦਾ ਵੀ ਕਿਸੇ ਦੇ ਨਾਲ ਕੋਈ ਦੁਸ਼ਮਣੀ, ਆਂਢੀਆਂ ਗੁਆਂਢੀਆਂ ਤੋਂ, ਘਰਦਿਆਂ ਤੋਂ ਪੁੱਛਿਆ ਜਾਂਦਾ। ਇੱਥੋਂ ਵੀ ਪਤਾ ਲੱਗਦਾ ਵੀ ਉਹਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ, ਐਸੀ ਕੋਈ ਲਾਗ ਡਾਟ ਨਹੀਂ ਸੀ। ਤੀਜਾ ਨੰਬਰ ਹੁਣ ਪੁਲਿਸ ਨੂੰ ਇਹ ਵੀ ਲੱਗਦਾ ਸੀ ਵੀ ਘਰ ਦੇ ਵਿੱਚ ਕੋਈ ਵੀ ਫੋਰਸਫੁਲ ਐਂਟਰੀ ਦੇ ਉਹਨਾਂ ਨੂੰ ਸਬੂਤ ਨਹੀਂ ਮਿਲਦੇ। ਇਸ ਕਾਰਨ ਕਰਕੇ ਵੀ ਉਹ ਦੋਨੋਂ ਥਿਉਰੀਆਂ ਜਿਹੜੀਆਂ ਸੀ ਉਹ ਖਾਰਜ ਹੋ ਜਾਂਦੀਆਂ ਨੇ। ਪਰ ਕਤਲ ਹੋਇਆ ਸੀ, ਘਰ ਦੇ ਵਿੱਚ ਫੋਰਸਫੁਲ ਐਂਟਰੀ ਨਹੀਂ ਸੀ, ਇਹਦਾ ਮਤਲਬ ਘਰ ਦੇ ਵਿੱਚੋਂ ਹੀ ਇਹ ਕੁਛ ਨਾ ਕੁਛ ਹੋਇਆ ਸੀ ਜਾਂ ਘਰ ਦਾ ਕੋਈ ਮਿਲਿਆ ਹੋਇਆ ਸੀ। ਹੁਣ ਸ਼ੱਕ ਦੇ ਘੇਰੇ ਦੇ ਵਿੱਚ ਆਉਂਦੇ ਨੇ ਤਿੰਨੋਂ ਬੱਚੇ ਤੇ ਪਤਨੀ ਭਾਰਤੀ ਦੁਬੇ। ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਢਿੱਡ ਦੇ ਵਿੱਚ ਗੋਲੀ ਵੱਜੀ ਸੀ ਜਿਹਦੇ ਕਾਰਨ ਮੌਤ ਹੋਈ ਸੀ। ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ, ਉਹਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ ਤੇ ਇਨਵੈਸਟੀਗੇਸ਼ਨ ਚੱਲਦੀ ਰਹਿੰਦੀ ਹੈ। ਸਭ ਤੋਂ ਪਹਿਲਾਂ ਰਡਾਰ ਤੇ ਹੁੰਦੀ ਹੈ ਭਾਰਤੀ ਦੁਬੇ, ਰਵੀ ਦੱਤ ਜੀ ਦੀ ਪਤਨੀ। ਉਹਦੀ ਕਾਲ ਡਿਟੇਲ, ਆਂਢੀਆਂ ਗੁਆਂਢੀਆਂ ਤੋਂ ਪੁੱਛਗਿੱਛ, ਉਹਦਾ ਆਉਣਾ ਜਾਣਾ ਸਾਰਾ ਪੁਲਿਸ ਚੈੱਕ ਕਰਦੀ ਹੈ, ਪਰ ਪੁਲਿਸ ਨੂੰ ਉੱਥੇ ਕਿਤੇ ਵੀ ਕੁਝ ਉਹਦੇ ਖਿਲਾਫ ਨਹੀਂ ਮਿਲਦਾ। ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ ਰਵੀ ਭਾਰਤੀ ਨੂੰ, ਕਿਉਂਕਿ ਅਕਸਰ ਇਹ ਹੁੰਦਾ ਹੈ ਵੀ ਕਿਤੇ ਗਲਤ ਰਿਲੇਸ਼ਨਾਂ ਕਰਕੇ, ਬਾਹਰ ਕਿਤੇ ਰਿਲੇਸ਼ਨ ਕਰਕੇ ਹੋ ਸਕਦਾ ਪਤੀ ਨੂੰ ਮਰਵਾਇਆ ਹੋਵੇ, ਪਰ ਐਸਾ ਕੁਝ ਵੀ ਨਹੀਂ ਮਿਲਦਾ। ਦੂਜਾ ਸ਼ੱਕ ਫਿਰ ਜਾਂਦਾ ਕ੍ਰਿਤਿਕਾ ਤੇ। ਪੁਲਿਸ ਨੂੰ ਇਹ ਲੱਗਦਾ ਸੀ ਵੀ ਉਹ ਵਿਆਹ ਤੋਂ ਬਾਅਦ ਇੱਥੇ ਆ ਕੇ ਰਹਿਣ ਲੱਗੀ, ਉਹਨੂੰ ਇਹ ਲੱਗਿਆ ਵੀ ਉਹਦਾ ਜਿਹੜਾ ਰਿਸ਼ਤਾ ਹੋਇਆ ਉਹ ਗਲਤ ਹੋਇਆ, ਉਹਦੇ ਪਿਤਾ ਨੇ ਉਹਦੇ ਨਾਲ ਗਲਤ ਕੀਤਾ, ਜਾਂ ਇਹਦੇ ਕਿਤੇ ਰਿਲੇਸ਼ਨ ਹੋਣ, ਉਹਨਾਂ ਕਾਰਨਾਂ ਕਰਕੇ ਆਪਣੇ ਪਿਤਾ ਦੀ ਹੱਤਿਆ ਕਰਵਾਈ ਹੋਵੇ। ਉਹਦੀ ਕਾਲ ਡਿਟੇਲ ਚੈੱਕ ਕੀਤੀ ਜਾਂਦੀ ਹੈ, ਉਹਦੇ ਸਹੁਰੇ ਪਰਿਵਾਰ ਤੋਂ ਜਾ ਕੇ ਪੁੱਛਿਆ ਜਾਂਦਾ ਹੈ, ਉਹਦੇ ਵੀ ਇੱਕ ਇੱਕ ਪਲ ਦੀ ਪੁਲਿਸ ਨਿਗਰਾਨੀ ਕਰਦੀ ਹੈ, ਪਰ ਉੱਥੋਂ ਵੀ ਪੁਲਿਸ ਨੂੰ ਕੁਝ ਹੱਥ ਨਹੀਂ ਲੱਗਦਾ। ਉਸ ਤੋਂ ਬਾਅਦ ਆ ਜਾਂਦੀ ਹੈ ਗੱਲ 17 ਸਾਲ ਦੀ ਸੋਨਾਲੀ ਦੁਬੇ ਤੇ। ਸੋਨਾਲੀ ਦੁਬੇ ਬਾਰੇ ਪਤਾ ਕੀਤਾ ਜਾਂਦਾ, ਫਿਰ ਉਹਦੀ ਕਾਲ ਡਿਟੇਲ ਕੱਢੀ ਜਾਂਦੀ ਹੈ ਤੇ ਹੋਰ ਜਦੋਂ ਉਹਦੀ ਪੁੱਛਗਿੱਛ ਚੱਲਦੀ ਹੈ, ਇੱਥੋਂ ਪੁਲਿਸ ਨੂੰ ਕੁਝ ਸਬੂਤ ਮਿਲਣੇ ਸ਼ੁਰੂ ਹੁੰਦੇ ਨੇ ਸੋਨਾਲੀ ਦੇ ਖਿਲਾਫ। ਪੁਲਿਸ ਨੂੰ ਲੱਗਦਾ ਸੀ ਵੀ ਅਸੀਂ ਸਹੀ ਰਸਤੇ ਤੇ ਜਾ ਰਹੇ ਹਾਂ। ਜਦੋਂ ਕਾਲ ਡਿਟੇਲ ਕੱਢੀ ਜਾਂਦੀ ਹੈ ਤਾਂ ਇੱਕ ਨਾਮ ਆਉਂਦਾ ਉਹਦੇ ਵਿੱਚ ਪੁਸ਼ਪਿੰਦਰ ਲੋਧੀ ਦਾ। ਪੁਸ਼ਪਿੰਦਰ ਲੋਧੀ ਬਾਰੇ ਪਤਾ ਕੀਤਾ ਜਾਂਦਾ ਹੈ।
ਉਹ ਅਪਰਾਧਿਕ ਪ੍ਰਵਿਰਤੀ ਦਾ ਬੰਦਾ ਸੀ, ਉਹਦੇ ਛੋਟੇ-ਮੋਟੇ ਕੇਸ ਜਿਹੜੇ ਸੀ, ਉਹ ਛੋਟੇ-ਮੋਟੇ ਕੇਸਾਂ ਦੇ ਵਿੱਚ ਉਹਦਾ ਨਾਮ ਸੀ। ਹੁਣ ਪੁਸ਼ਪਿੰਦਰ ਲੋਧੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪੁਸ਼ਪਿੰਦਰ ਲੋਧੀ ਦਾ ਕਹਿਣਾ ਸੀ ਵੀ ਪਹਿਲਾਂ ਤਾਂ ਉਹ ਜਵਾਬ ਹੀ ਦਿੰਦਾ, ਫਿਰ ਉਸ ਤੋਂ ਬਾਅਦ ਕਹਿੰਦਾ ਵੀ ਮੇਰੀ ਤਾਂ ਇੱਕ ਮਹੀਨੇ ਤੋਂ ਗੱਲਬਾਤ ਇਹਦੇ ਨਾਲ ਸ਼ੁਰੂ ਹੋਈ ਹੈ, ਸਾਡਾ ਅਫੇਅਰ ਸ਼ੁਰੂ ਹੋਇਆ ਤੇ ਮੈਂ ਕਿਉਂ ਕਤਲ ਕਰਾਂਗਾ, ਮੇਰੀ ਐਸੀ ਕੋਈ ਇਹਦੇ ਨਾਲ ਗੱਲਬਾਤ ਜਾਂ ਰੰਜਿਸ਼ ਜਾਂ ਪਿਤਾ ਦੇ ਨਾਲ ਰੰਜਿਸ਼ ਹਜੇ ਕੁਝ ਵੀ ਨਹੀਂ, ਸਾਡੇ ਅਫੇਅਰ ਦਾ ਕਿਸੇ ਨੂੰ ਪਤਾ ਵੀ ਨਹੀਂ ਤੇ ਮੈਂ ਕਤਲ ਕਿਉਂ ਕਰਾਂਗਾ। ਪੁਲਿਸ ਨੂੰ ਇਹ ਥਿਉਰੀ 'ਚ ਵੀ ਦਮ ਲੱਗਦਾ ਹੈ। ਜਦੋਂ ਕਾਲ ਡਿਟੇਲ ਕਢਾਈ ਜਾਂਦੀ ਹੈ ਸੋਨਾਲੀ ਦੀ ਤਾਂ ਉਹਦੇ ਵਿੱਚ ਹੋਰ ਵੀ ਪਤਾ ਲੱਗਦਾ ਇੱਕ ਕਰਨ ਨਾਮ ਦਾ ਲੜਕਾ ਹੁੰਦਾ ਜਿਹਦੇ ਨਾਲ ਬਹੁਤ ਗੱਲਾਂ ਹੁੰਦੀਆਂ ਨੇ। ਪੁਲਿਸ ਸਕੂਲ ਦੇ ਵਿੱਚ ਜਾਂਦੀ ਹੈ। ਸਕੂਲ ਦੇ ਵਿੱਚ ਜਾ ਕੇ ਜਦੋਂ ਪੁੱਛਿਆ ਜਾਂਦਾ ਤਾਂ ਉੱਥੇ ਬੱਚਿਆਂ ਦਾ ਕਹਿਣਾ ਸੀ, ਜਿੱਥੋਂ ਪਤਾ ਲੱਗਦਾ ਪੁਲਿਸ ਨੂੰ ਵੀ ਕਰਨ ਦੇ ਨਾਲ ਸੋਨਾਲੀ ਦਾ ਅਫੇਅਰ ਸੀ। ਇੱਕ ਵਾਰੀ ਇਹਨਾਂ ਨੂੰ ਪਾਰਕ ਦੇ ਵਿੱਚ ਬੈਠਿਆ ਰਵੀ ਦੱਤ ਦੇਖ ਲੈਂਦੇ ਨੇ ਤੇ ਸਾਰਿਆਂ ਦੇ ਸਾਹਮਣੇ ਇਹਨਾਂ ਦੇ ਥੱਪੜ ਵੀ ਮਾਰੇ ਜਾਂਦੇ ਨੇ ਤੇ ਚੇਤਾਵਨੀ ਦਿੱਤੀ ਜਾਂਦੀ ਹੈ ਕਰਨ ਨੂੰ ਵੀ ਜੇ ਅੱਗੇ ਤੋਂ ਕਿਤੇ ਮਿਲਿਆ ਤੇ ਤੇਰਾ ਅੰਜਾਮ ਬਹੁਤ ਬੁਰਾ ਹੋਏਗਾ। ਹੁਣ ਪੁਲਿਸ ਕਰਨ ਦੇ ਕੋਲ ਪਹੁੰਚਦੀ ਹੈ। ਕਰਨ ਨੂੰ ਜਾ ਕੇ ਸਿੱਧਾ ਪੁੱਛਿਆ ਜਾਂਦਾ ਵੀ ਤੂੰ ਰਵੀ ਦੱਤ ਕਿਉਂ ਮਾਰੀ? ਉਹ ਘਬਰਾ ਜਾਂਦਾ, ਉਹ ਹਕਲਾਉਂਦਾ, ਪਰ ਉਹ ਕਹਿੰਦਾ ਵੀ ਮੈਂ ਉਹਨੂੰ ਗੋਲੀ ਕਿਉਂ ਮਾਰਾਂਗਾ, ਠੀਕ ਹੈ ਮੇਰਾ ਉਹਦੇ ਨਾਲ ਅਫੇਅਰ ਸੀ। ਪੁਲਿਸ ਦਾ ਕਹਿਣਾ ਸੀ ਵੀ ਤੁਹਾਨੂੰ ਰਵੀ ਦੱਤ ਨੇ ਥੱਪੜ ਵੀ ਮਾਰੇ ਸੀ। ਉਹ ਕਹਿੰਦਾ ਮੈਨੂੰ ਥੱਪੜ ਮਾਰੇ ਸੀ। ਉਸ ਤੋਂ ਬਾਅਦ ਸੋਨਾਲੀ ਨੇ ਮੈਨੂੰ ਕਿਹਾ ਵੀ ਜੇ ਮੇਰੇ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ, ਜੇ ਮੇਰੇ ਨਾਲ ਰਹਿਣਾ ਚਾਹੁੰਦਾ ਤੇ ਮੇਰੇ ਪਿਤਾ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ ਤੇ ਮੇਰੇ ਪਿਤਾ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ। ਇਹ ਗੱਲ ਸੁਣ ਕੇ ਮੈਂ ਘਬਰਾ ਗਿਆ ਤੇ ਮੈਂ ਉਸੇ ਦਿਨ ਤੋਂ ਉਹਦੇ ਨਾਲ ਰਿਲੇਸ਼ਨ ਜਿਹੜੇ ਨੇ ਬਿਲਕੁਲ ਖਤਮ ਕਰ ਦਿੱਤੇ। ਤੁਸੀਂ ਮੇਰੀ ਕਾਲ ਡਿਟੇਲ ਚੈੱਕ ਕਰ ਸਕਦੇ ਹੋ। ਇੱਕ ਮਹੀਨੇ ਤੋਂ ਮੇਰੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਹੁਣ ਪੁਲਿਸ ਜਦੋਂ ਇਹ ਚੀਜ਼ ਦੇਖਦੀ ਹੈ ਵੀ ਇੱਕ ਮਹੀਨੇ ਤੋਂ ਇਹਦੇ ਨਾਲ ਨਾ ਕੋਈ ਕਾਲ, ਨਾ ਕੋਈ ਮੈਸੇਜ, ਕਿਤੇ ਵੀ ਕੋਈ ਇਹਨਾਂ ਦੀ ਅਟੈਚਮੈਂਟ ਨਹੀਂ ਹੁੰਦੀ, ਇੱਕ ਤਰੀਕੇ ਨਾਲ ਕਰਨ ਨੂੰ ਇੱਥੇ ਕਲੀਨ ਚਿੱਟ ਦਿੱਤੀ ਜਾਂਦੀ ਹੈ। ਪਰ ਪੁਲਿਸ ਦੇ ਕੋਲ ਸੋਨਾਲੀ ਦੇ ਖਿਲਾਫ ਹੌਲੀ-ਹੌਲੀ ਜਿਹੜੇ ਸਬੂਤ ਸੀ ਉਹ ਇਕੱਠੇ ਹੁੰਦੇ ਨੇ। ਹੁਣ ਪੁਸ਼ਪਿੰਦਰ ਦਾ ਜਿਹੜਾ ਬੈਕਗ੍ਰਾਉਂਡ ਸੀ ਉਹ ਵੀ ਦਾਗੀ ਸੀ। ਫਿਰ ਸੋਨਾਲੀ ਤੋਂ ਪੁੱਛਗਿੱਛ ਹੁੰਦੀ ਹੈ, ਹਾਲਾਂਕਿ ਉਹ ਮਾਈਨਰ ਹੁੰਦੀ ਹੈ, ਉਹ ਤੋਂ ਪੁੱਛਿਆ ਜਾਂਦਾ ਹੈ, ਪਰ ਉਹਦਾ ਕਹਿਣਾ ਸੀ ਵੀ ਸਾਨੂੰ ਹਾਂ ਥੱਪੜ ਜ਼ਰੂਰ ਮਾਰਿਆ ਸੀ, ਉਸ ਤੋਂ ਬਾਅਦ ਮੇਰੇ ਉਹਦੇ ਨਾਲ ਰਿਲੇਸ਼ਨ ਖਤਮ ਹੋਏ। ਉਹ ਤੋਂ ਬਾਅਦ ਪੁਸ਼ਪਿੰਦਰ ਦੇ ਨਾਲ ਸ਼ੁਰੂ ਹੁੰਦੇ ਨੇ। ਪੁਲਿਸ ਨੂੰ ਹੁਣ ਸ਼ੱਕ ਸੀ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਹੈ, ਪਰ ਪੁਲਿਸ ਕੋਲ ਕੋਈ ਵੀ ਇਹਨਾਂ ਦੇ ਖਿਲਾਫ ਸਬੂਤ ਨਹੀਂ ਹੁੰਦਾ। ਪੁਸ਼ਪਿੰਦਰ ਨਾਲ ਲਗਾਤਾਰ ਗੱਲਬਾਤ ਚੱਲਦੀ, ਫਿਰ ਇਹਨਾਂ ਦੀ ਕਾਲ ਡਿਟੇਲ ਤਾਂ ਕਢਾਈ ਹੋਈ ਸੀ, ਉਸ ਤੋਂ ਬਾਅਦ ਲੋਕੇਸ਼ਨ ਕਢਾਈ ਜਾਂਦੀ ਹੈ। ਇੱਥੇ ਪੁਲਿਸ ਨੂੰ ਫਿਰ ਇੱਕ ਹੋਰ ਚੀਜ਼ ਮਿਲਦੀ ਹੈ, ਜਿਸ ਰਾਤ ਕਤਲ ਹੁੰਦਾ ਉਸ ਰਾਤ ਲਗਾਤਾਰ ਇੱਕ ਤਾਂ ਇਹਨਾਂ ਦੀ ਗੱਲਬਾਤ ਹੁੰਦੀ ਰਹੀ ਹੈ ਦੋਨਾਂ ਜਣਿਆਂ ਦੀ, ਤੇ ਜਿਸ ਕੁ ਸਮੇਂ ਕਤਲ ਹੋਇਆ ਕਰੀਬ ਉਸੇ ਸਮੇਂ ਜਿਹੜਾ ਪੁਸ਼ਪਿੰਦਰ ਹੁੰਦਾ ਉਹਦੇ ਫੋਨ ਦੀ ਲੋਕੇਸ਼ਨ ਉਹਨਾਂ ਦੇ ਘਰ ਦੀ ਹੁੰਦੀ ਹੈ। ਹੁਣ ਇੱਥੋਂ ਪੁਲਿਸ ਨੂੰ ਹੁੰਦਾ ਵੀ ਇਹ ਜ਼ਰੂਰ ਕੁਛ ਨਾ ਕੁਛ ਕੀਤਾ ਪੁਸ਼ਪਿੰਦਰ ਦਾ ਹੀ ਹੈ। ਪੁਲਿਸ ਪੁਸ਼ਪਿੰਦਰ ਨੂੰ ਚੁੱਕਦੀ ਹੈ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਸਖਤੀ ਦੇ ਨਾਲ, ਪਰ ਬਹੁਤੀ ਦੇਰ ਉਹ ਦਬਾਅ ਨਹੀਂ ਚੱਲਦਾ, ਫਿਰ ਸਾਰਾ ਕੁਝ ਸੱਚ-ਸੱਚ ਦੱਸਦਾ। ਉਸ ਤੋਂ ਬਾਅਦ ਫਿਰ ਸੋਨਾਲੀ ਨੂੰ ਗ੍ਰਿਫਤਾਰ ਕੀਤਾ ਜਾਂਦਾ। ਸੋਨਾਲੀ ਨੂੰ ਗ੍ਰਿਫਤਾਰ ਕਰਕੇ ਜਦੋਂ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਫਿਰ ਜਿਹੜੀ ਇੱਥੇ ਕਹਾਣੀ ਨਿਕਲ ਕੇ ਆਉਂਦੀ ਹੈ, ਜਦੋਂ ਪਾਰਕ ਦੇ ਵਿੱਚੋਂ ਫੜੇ ਗਏ, ਇਹਨਾਂ ਦੀ ਮਾਰਕੁੱਟ ਹੋਈ, ਉਹ ਵਾਪਸ ਆ ਗਏ, ਆਪਣੇ ਘਰ ਲਿਆਂਦਾ ਗਿਆ ਸੋਨਾਲੀ ਨੂੰ। ਪਰ ਸੋਨਾਲੀ ਉਹਦੇ ਨਾਲ ਫਿਰ ਵੀ ਚੋਰੀ ਛੁਪੇ ਜਿਹੜੀ ਗੱਲਬਾਤ ਉਹ ਕਰਦੀ ਰਹੀ। ਇੱਕ ਦਿਨ ਗੱਲਬਾਤ ਕਰਦਿਆਂ ਫਿਰ ਰਵੀ ਦੱਤ ਉਹਨੂੰ ਫੜ ਲੈਂਦੇ ਨੇ। ਘਰ ਦੇ ਵਿੱਚੋਂ ਹੀ ਮੋਬਾਈਲ ਜਦੋਂ ਤੋਂ ਪਤਾ ਲੱਗਦਾ ਵੀ ਉਹਦੇ ਨਾਲ ਗੱਲ ਚੱਲਦੀ ਹੈ, ਉਹਨੂੰ ਬਹੁਤ ਜ਼ਿਆਦਾ ਮਾਰਿਆ ਕੁੱਟਿਆ ਜਾਂਦਾ। ਹਾਲਾਂਕਿ ਉਹਦੇ ਦਿਮਾਗ ਦੇ ਵਿੱਚ ਨਫ਼ਰਤ ਉਦੋਂ ਹੀ ਆ ਗਈ ਸੀ ਜਦੋਂ ਸਾਰਿਆਂ ਦੇ ਸਾਹਮਣੇ ਥੱਪੜ ਮਾਰੇ ਗਏ ਸੀ, ਪਰ ਜਦੋਂ ਉਦੋਂ ਕੁੱਟਿਆ ਜਾਂਦਾ, ਉਦੋਂ ਫਿਰ ਉਹ ਆਪਣੇ ਮਨ ਦੇ ਵਿੱਚ ਇੱਕ ਗੱਲ ਪੱਕੀ ਕਰ ਲੈਂਦੀ ਹੈ ਵੀ ਆਪਣੇ ਪਿਤਾ ਨੂੰ ਮੈਂ ਇਸ ਦੁਨੀਆ ਤੋਂ ਹਟਾਉਣਾ ਹੀ ਹਟਾਉਣਾ। ਉਹ ਕਰਨ ਦੇ ਨਾਲ ਫਿਰ ਗੱਲ ਕਰਦੀ ਹੈ, ਪਰ ਕਰਨ ਇਹ ਸਾਰੇ ਕਾਸੇ ਤੋਂ ਜਵਾਬ ਦੇ ਕੇ ਉਹ ਤੋਂ ਸਾਈਡ ਹੋ ਜਾਂਦਾ। ਇਸ ਗੱਲ ਤੇ ਉਹਨੂੰ ਹੋਰ ਜ਼ਿਆਦਾ ਗੁੱਸਾ ਚੜ੍ਹਦਾ ਵੀ ਇਹ ਸਾਰਾ ਕੁਝ ਮੇਰੇ ਪਿਤਾ ਦੇ ਕਾਰਨ ਹੋਇਆ। ਫਿਰ ਉਹ ਆਪਣਾ ਨਵਾਂ ਪੈਂਤਰਾ ਅਜਮਾਉਂਦੀ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਫਿਰ ਉਹ ਐਕਟਿਵ ਹੁੰਦੀ ਹੈ। ਫਿਰ ਸ਼ਿਕਾਰ ਲੱਭਿਆ ਜਾਂਦਾ ਤੇ ਸ਼ਿਕਾਰ ਉਹਨੂੰ ਲੱਭਦਾ ਪੁਸ਼ਪਿੰਦਰ ਦੇ ਰੂਪ ਦੇ ਵਿੱਚ, ਜਿਹੜਾ ਕਿ ਕਰਨ ਦਾ ਮਾੜਾ ਮੋਟਾ ਦੋਸਤ ਵੀ ਹੁੰਦਾ। ਉਹਦੇ ਨਾਲ ਨਜ਼ਦੀਕੀਆਂ ਵਧਾਈਆਂ ਜਾਂਦੀਆਂ ਨੇ। ਹੁਣ ਪੁਸ਼ਪਿੰਦਰ ਉਹਦੇ ਜਾਲ ਦੇ ਵਿੱਚ ਫਸਦਾ, ਗੱਲਬਾਤ ਚੱਲਦੀਆਂ ਨੇ, ਫਿਰ ਉਹ ਇੰਨਾ ਜ਼ਿਆਦਾ ਉਹਦੇ ਨਾਲ ਪਿਆਰ ਮੁਹੱਬਤ ਵਧਾਇਆ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਵੀ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਬਤੀਤ ਕਰਨਾ ਚਾਹੁੰਦੀ ਹਾਂ। ਪੁਸ਼ਪਿੰਦਰ ਉਹਦੇ ਜਾਲ ਦੇ ਵਿੱਚ ਫਸ ਜਾਂਦਾ। ਉਹ ਕਹਿੰਦਾ ਵੀ ਠੀਕ ਹੈ, ਆਪਾਂ ਵਿਆਹ ਕਰਾ ਲੈਂਦੇ ਹਾਂ। ਪਰ ਸੋਨਾਲੀ ਦਾ ਕਹਿਣਾ ਹੁੰਦਾ ਵੀ ਜੇ ਮੇਰੇ ਨਾਲ ਵਿਆਹ ਕਰਾਉਣਾ ਤੇ ਮੇਰੇ ਪਿਤਾ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ, ਉਹ ਕਦੇ ਵੀ ਆਪਣੇ ਵਿਆਹ ਵਾਸਤੇ ਨਹੀਂ ਮੰਨੇਗਾ। ਇਸ ਗੱਲ ਤੋਂ ਪੁਸ਼ਪਿੰਦਰ ਵੀ ਡਰ ਜਾਂਦਾ। ਮਾੜਾ ਮੋਟੇ ਛੋਟੇ ਮੋਟੇ ਉਹਨੇ ਅਪਰਾਧ ਕੀਤੇ ਹੁੰਦੇ ਨੇ, ਪਰ ਕਦੇ ਕਤਲ ਵਰਗਾ ਉਹਨੇ ਅਪਰਾਧ ਨਹੀਂ ਕੀਤਾ ਹੁੰਦਾ। ਉਹ ਡਰ ਜਾਂਦਾ, ਪਰ ਉਹ ਸੋਨਾਲੀ ਉੱਤੇ ਦਬਾਅ ਬਣਾਉਂਦੀ ਹੈ। ਪੁਸ਼ਪਿੰਦਰ ਇੱਥੇ ਆਪਣੇ ਹੋਰ ਇੱਕ ਪੈਂਤਰਾ ਖੇਡਦਾ, ਉਹ ਕਹਿੰਦਾ ਵੀ ਇਹਦੇ ਵਾਸਤੇ ਪੈਸੇ ਲੱਗਣਗੇ, ਲੱਖ ਰੁਪਈਆ। ਸੋਨਾਲੀ ਕੋਲ ਪੈਸੇ ਨਹੀਂ ਹੁੰਦੇ। ਸੋਨਾਲੀ ਉਹਨੂੰ ਫਿਰ ਆਪਣੇ ਕਹਿ ਲਈਏ ਵੀ ਸਰੀਰ ਦਾ ਆਫਰ ਦਿੰਦੀ ਹੈ ਵੀ ਜੇ ਤੂੰ ਮੇਰੇ ਨਾਲ ਜੋ ਮਰਜ਼ੀ ਕਰ ਸਕਦਾ, ਪਰ ਮੇਰੇ ਪਿਤਾ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ ਤੇ ਮੈਂ ਸਾਰੀ ਜ਼ਿੰਦਗੀ ਲਈ ਤੇਰੀ। ਇਸ ਜਾਲ ਦੇ ਵਿੱਚ ਪੁਸ਼ਪਿੰਦਰ ਫਸ ਜਾਂਦਾ। ਉਹਨਾਂ ਦੀ ਪਲਾਨਿੰਗ ਚੱਲਦੀ ਹੈ। ਪਲਾਨਿੰਗ ਦੇ ਤਹਿਤ 4 ਅਗਸਤ 2021 ਨੂੰ ਰਾਤ ਦੇ ਟਾਈਮ ਪੁਸ਼ਪਿੰਦਰ ਨੂੰ ਸੋਨਾਲੀ ਆਪਣੇ ਘਰ ਦੇ ਵਿੱਚ ਐਂਟਰੀ ਦਿੰਦੀ ਹੈ। ਉਹ ਲੁੱਕ ਕੇ ਬੈਠ ਜਾਂਦਾ, ਸਾਰੇ ਸੌਂ ਜਾਂਦੇ ਨੇ। ਸੌਣ ਤੋਂ ਬਾਅਦ ਰਾਤ ਦੇ 2 ਵਜੇ ਉਹ ਕਮਰੇ ਦੇ ਵਿੱਚ ਪਹੁੰਚਦਾ ਤੇ ਉੱਥੇ ਸੁੱਤੇ ਪਏ ਰਵੀ ਦੱਤ ਤੇ ਗੋਲੀ ਮਾਰੀ ਜਾਂਦੀ ਹੈ। ਉਸ ਤੋਂ ਬਾਅਦ ਉਹ ਘਰੋਂ ਨਿਕਲ ਜਾਂਦਾ। ਫਿਰ ਰੌਲਾ ਪੈਂਦਾ, ਸਾਰਾ ਕੁਝ ਜੋ ਵੀ ਕੁਝ ਹੁੰਦਾ। ਉਸ ਸਮੇਂ ਸੋਨਾਲੀ ਫਿਰ ਅੱਖ ਬਚਾ ਕੇ ਘਰ ਦਾ ਦਰਵਾਜ਼ਾ ਬੰਦ ਕਰ ਦਿੰਦੀ ਹੈ। ਫਿਰ ਜਦੋਂ ਲੋਕ ਆਉਂਦੇ ਨੇ, ਦਰਵਾਜ਼ਾ ਖੋਲ੍ਹਿਆ ਜਾਂਦਾ ਹੈ। ਹੁਣ ਪੁਲਿਸ ਨੂੰ ਇਹ ਦੱਸਿਆ ਜਾਂਦਾ ਹੈ ਵੀ ਸਾਰਾ ਕੁਝ ਅੰਦਰੋਂ ਬੰਦ ਸੀ। ਇੱਥੇ ਹੀ ਉਹ ਫਸ ਜਾਂਦੀ ਹੈ, ਕਿਉਂਕਿ ਪੁਲਿਸ ਨੂੰ ਸੀ ਵੀ ਫੋਰਸਫੁਲ ਐਂਟਰੀ ਦਾ ਜਦੋਂ ਕੋਈ ਸਬੂਤ ਹੈ ਨਹੀਂ ਤਾਂ ਫਿਰ ਜ਼ਰੂਰ ਘਰ ਦੇ ਵਿੱਚੋਂ ਹੀ ਕੁਝ ਹੋਇਆ। ਇਸੇ ਕਰਕੇ ਘਰਦਿਆਂ ਦੀ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਂਦੀ ਹੈ। ਉਸੇ ਜਾਂਚ ਦੇ ਵਿੱਚ ਸੋਨਾਲੀ ਦੁਬੇ ਜਿਹੜੀ ਉਹ ਫਸ ਜਾਂਦੀ ਹੈ ਆਪਣੇ ਪਿਤਾ ਦੇ ਕਤਲ ਦੇ ਇਲਜ਼ਾਮ ਦੇ ਵਿੱਚ। ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ ਹੈ। ਹੁਣ ਇਹ ਸਦਮਾ ਭਾਰਤੀ ਦੁਬੇ ਹੁੰਦੀ ਹੈ ਜਿਹੜੀ ਸੋਨਾਲੀ ਦੀ ਮਾਂ, ਉਹ ਨਹੀਂ ਸਹਾਰ ਸਕਦੀ। ਪਤੀ ਦੁਨੀਆ ਤੋਂ ਚਲਾ ਗਿਆ ਤੇ ਉਹਦੇ ਕਤਲ ਦੇ ਇਲਜ਼ਾਮ ਦੇ ਵਿੱਚ ਬੇਟੀ ਜੇਲ੍ਹ ਦੇ ਵਿੱਚ ਚਲੀ ਗਈ, ਉਹ ਆਤਮ ਹੱਤਿਆ ਕਰ ਲੈਂਦੀ। ਪਿਓ ਆਪ ਮਰਵਾਤਾ, ਤੇ ਮਾਂ ਉਸੇ ਗਮ ਦੇ ਵਿੱਚ ਦੁਨੀਆ ਛੱਡ ਕੇ ਚਲੀ ਗਈ, ਆਪ ਜੇਲ੍ਹ ਦੇ ਵਿੱਚ ਚਲੀ ਗਈ, ਪਿੱਛੇ ਅਨਾਥ ਰਹਿ ਜਾਂਦੇ ਨੇ ਕ੍ਰਿਤਿਕਾ, ਨਾ ਵਿਆਹੀ, ਨਾ ਕੁਆਰੀ ਤੇ ਨਾ ਤਲਾਕ। ਉਹ ਤੇ ਇੱਕ ਜਿਹੜਾ ਨਾਬਾਲਗ ਭਰਾ ਹੁੰਦਾ, ਦੋ ਜਣੇ ਰਹਿ ਜਾਂਦੇ ਨੇ। ਇੱਕ ਹੱਸਦਾ ਵਸਦਾ ਪੰਜ ਜਣਿਆਂ ਦਾ ਪਰਿਵਾਰ ਕੁਝ ਦਿਨਾਂ ਦੇ ਵਿੱਚ ਤਹਿਸ ਨਹਿਸ ਹੋ ਜਾਂਦਾ। ਇੱਕ ਲੜਕੀ ਦੀ ਜਿੱਦ ਦੇ ਅੱਗੇ, ਇੱਕ ਲੜਕੀ ਦੇ ਗਲਤ ਰਸਤੇ ਤੇ ਪੈਣ ਕਰਕੇ। ਉਹਨੂੰ ਤਰੀਕੇ ਨਾਲ ਜੇ ਸਮਝਾਇਆ ਜਾਂਦਾ, ਹੋ ਸਕਦਾ ਹੈ ਭਾਣਾ ਨਾ ਵਰਤਦਾ। 17 ਸਾਲਾਂ ਦਾ ਜਿਹੜਾ ਪਿਆਰ ਸੀ, ਪਿਓ ਨੇ ਉਹਦੇ ਵਾਸਤੇ ਕਿੰਨਾ ਕੁਝ ਕੀਤਾ, ਉਹ ਪਰਿਵਾਰ ਨੇ ਕਿੰਨਾ ਕੁਝ ਕੀਤਾ, ਕੁਝ ਦਿਨਾਂ ਦੇ ਪਿਆਰ ਨੇ ਉਹ ਸਾਰਾ ਕੁਝ ਫਿੱਕਾ ਪਾਤਾ ਤੇ ਉਹ ਆਪਣੇ ਪਿਓ ਨੂੰ ਮਾਰਨ ਵਾਸਤੇ ਤਿਆਰ ਹੋ ਜਾਂਦਾ। ਕਿਉਂਕਿ ਜਦੋਂ ਵੀ ਕੋਈ ਕਦਮ ਚੱਕਦਾ, ਚਾਹੇ ਉਹ ਲੜਕਾ ਹੈ ਚਾਹੇ ਲੜਕੀ ਹੈ, ਉਹ ਕਦਮ ਚੱਕਣ ਤੋਂ ਪਹਿਲਾਂ ਪੂਰੇ ਪਰਿਵਾਰ ਬਾਰੇ ਤੇ ਉਹਦੇ ਰਿਜ਼ਲਟ ਬਾਰੇ ਸੋਚੇ ਵੀ ਤਾਂ ਰਿਜ਼ਲਟ ਕੀ ਆਏਗਾ ਤੇ ਉਦੋਂ ਬਾਅਦ ਕੀ ਹੋਏਗਾ, ਕਿਉਂਕਿ ਜਦੋਂ ਇੱਕ ਵਾਰੀ ਕੋਈ ਕਾਂਡ ਹੋ ਜਾਂਦਾ, ਫਿਰ ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਰਹਿ ਜਾਂਦਾ। ਤੇ ਹੁਣ ਇੱਥੇ ਸੋਨਾਲੀ ਚਾਹੇ ਸਾਰੀ ਜ਼ਿੰਦਗੀ ਪਛਤਾਉਂਦੀ ਰਹੇ, ਨਾ ਤਾਂ ਪਿਓ ਨੇ ਵਾਪਸ ਆਉਣਾ ਤੇ ਨਾ ਮਾਂ ਨੇ ਵਾਪਸ ਆਉਣਾ। ਜਿਵੇਂ ਦਾ ਪਰਿਵਾਰ ਸੀ ਉਵੇਂ ਦਾ ਉਹ ਕਦੇ ਵੀ ਨਹੀਂ ਹੋਣਾ। ਤੇ ਹੋ ਸਕਦਾ ਜਿਹੜਾ ਭਰਾ ਤੇ ਭੈਣ ਬਾਹਰ ਨੇ, ਉਹ ਉਹਨੂੰ ਸਾਰੀ ਜ਼ਿੰਦਗੀ ਨਾ ਅਪਣਾਉਣ, ਉਹਦੇ ਕਰਕੇ ਸਾਰਾ ਪਰਿਵਾਰ ਜਿਹੜਾ ਉਹ ਤਹਿਸ ਨਹਿਸ ਹੋ ਜਾਂਦਾ। ਇੱਕ ਲੜਕੀ ਦੇ ਕੁਝ ਦਿਨਾਂ ਦੇ ਪਿਆਰ ਨੇ ਪੂਰਾ ਪਰਿਵਾਰ ਹੀ ਖਤਮ ਕਰਤਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।